ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹੁਸ਼ਿਆਰਪੁਰ, ਇਕੱਤੀ ਜਨਵਰੀ। ਕਸਬਾ ਮੇਹਟੀਆਣਾ ਦੇ ਨਜ਼ਦੀਕ ਪਿੰਡ ਭੁੰਗਰਨੀ ਵਿਖੇ ਚਰਨ ਛੋਹ ਪ੍ਰਾਪਤ ਸਿਮਰਤ ਸ਼੍ਰੀ ਹਰਿ ਰਾਏ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਰਾਗੀ ਅਤੇ ਢਾਡੀ ਜਥਿਆਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਉੱਥੇ ਹੀ ਆਏ ਹੋਏ ਮਹਾਂਪੁਰਸ਼ਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਜੂਸ ਦੇ ਲੰਗਰ ਲਗਾਏ ਗਏ, ਜਿੱਥੇ ਹਰ ਸੇਵਾਦਾਰ ਵੱਲੋਂ ਆਪਣੀ ਜ਼ਿੰਮੇਵਾਰੀ ਬਖੂਬੀ ਨਾਲ ਨਿਭਾਈ ਗਈ, ਉੱਥੇ ਹੀ ਐਸਆਈ ਜਗਜੀਤ ਸਿੰਘ, ਥਾਣਾ ਮੁਖੀ ਮੇਹਟੀਆਣਾ ਵੱਲੋਂ ਆਪਣੀ ਪੁਲਿਸ ਪਾਰਟੀ ਸਮੇਤ ਜ਼ਿੰਮੇਵਾਰੀ ਬਖੂਬੀ ਨਾਲ ਨਿਭਾਈ ਗਈ। ਇਸ ਮੌਕੇ ਤੇ ਇਲਾਕੇ ਦੀ ਸੰਗਤਾਂ ਤੇ ਐਨਆਰਆਈ ਸੰਗਤਾਂ ਵੱਲੋਂ, ਸਮੂਹ ਕਮੇਟੀ ਮੈਂਬਰਾਂ ਵੱਲੋਂ ਇਸ ਸਮਾਗਮ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਅਤੇ ਆਈਆਂ ਹੋਈ ਸੰਗਤਾਂ ਦਾ ਧੰਨਵਾਦ ਕੀਤਾ। ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ।
ਥਾਂ ਮਿਲ ਜਾਏ, ਪਿਓ ਮਿਲ ਜਾਏ ਕਲਗੀ ਧਰ ਵਰਗਾ, ਜਿਹਨੂੰ ਸਾਹਿਬ ਕੌਰ ਜਈ ਮਾਂ ਮਿਲ ਜਾਏ। ਕੱਕਿਆਂ ਵਿੱਚੋਂ ਹੀ ਮਿਲ ਚੌਵਰਨਾ ਦਾ ਗਿਆਨ ਜਾਵੇ, ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੌਵਰਨਾ ਦਾ ਗਿਆਨ ਜਾਵੇ, ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ, ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ, ਜਿਹਨੂੰ ਮੁਕਤੀ ਦੋ ਜਹਾਨਾਂ ਦੀ ਤੇ ਵਾਲੀ ਦੋ ਜਹਾਂ ਮਿਲ ਜਾਏ।